ਹਾਂਜੀ, ਗੁੜ ਹੋ ਗਿਆ ਜੀ।
ਹਾਂ, ਗੁੜ।
ਚਾਹ ਪੱਤੀ ਹੋ ਗਈ ਜੀ।
ਚਾਹ ਹੋ ਗਈ।
ਹਾਂਜੀ।
ਆਓ ਜੀ ਮੱਲੀ ਸਾਹਿਬ।
ਆਏ ਜੀ ਮਿੰਟੂ ਜੀ, ਕੀ ਹਾਲ ਚਾਲ ਆ ਭਰਾ?
ਠੀਕ ਹੈ ਵੀਰਾ, ਵਧੀਆ ਹੈ।
ਉਹ ਭਰਾ ਯਾਰ, ਚਾਰ ਕੁ ਸੌਦੇ ਮਲ ਕੇ।
ਉਹ ਯਾਰ, ਇੱਕ ਮਿੰਟ, ਪਹਿਲਾਂ ਇਹਦੇ ਸੌਦੇ ਪਾ ਦਈਏ।
ਚਲੋ ਕੋਈ ਨਹੀਂ, ਮੱਲੀ ਸਾਹਿਬ ਦਾ ਕਰ ਦਿਓ, ਕਾਹਲੀ ਚ ਹੋਣਗੇ ਥੋੜੇ।
ਚੱਲ ਤੁਸੀਂ ਬੋਲੋ ਜੀ ਫਿਰ ਮੱਲੀ ਸਾਹਿਬ।
ਹਾਂ, ਲਿਖਿਓ ਮਾੜਾ, ਮੈਂ ਗਾਹਾਂ ਜਾਇਆ ਵਾਂ ਤੇ ਆਉਂਦਿਆਂ ਨੂੰ ਪਾ ਕੇ ਰੱਖ ਦਿਓ।
ਤੁਸੀਂ ਲਿਖਾ।
ਹਾਂ ਜੀ ਹਾਂ, ਬੋਲੋ ਜੀ ਬੋਲੋ।
ਲੈ ਮਿੰਟੂ ਜੀ, ਪਾਈਆ ਦੇ ਦੇ ਧਨੀਆ ਜੀਰਾ, ਪੰਜ ਰੁਪਈਆਂ ਦੀ ਗੂੰਦ ਕਤੀਰਾ, ਦੋ ਰੁਪਈਆਂ ਦੀ ਛੋਟੀ ਲਾਚੀ, ਫੱਟੀ ਪੋਚਣ ਵਾਲੀ ਗਾਚੀ, ਕਾਲੀਆਂ ਮਿਰਚਾਂ, ਗਰਮ ਮਸਾਲਾ ਥੋੜਾ ਕੁ ਦੇ ਦੇ, ਲੂਣ ਵੀ ਕਾਲਾ, ਚੰਗੀ ਹਲਦੀ, ਲੂਣ ਤੇ ਮਿਰਚਾਂ, ਚਾਰ ਚ ਪਾਉਣ ਨੂੰ ਦੇ ਦੇ ਸਿਰਕਾ, ਮੋਟੀ ਖੰਡ ਤੇ ਹਾੜਾ ਭੇੜੇ ਜਵੈਣ ਨਾਲ ਨੇ ਚੰਗੇ ਜਿਹੜੇ, ਪਾਈਆ ਪਾਈਆ ਸਾਰੇ ਪਾ ਦੇ, ਚੰਗੇ ਪੈੜ ਚਾਹ ਦੇ ਪਾ ਦੇ, ਦੇ ਦੇ ਸੌਂਫ ਤੇ ਲਾਚੀ ਦਾਣਾ, ਦਰੀਆਂ ਵਾਲਾ ਨਾਲੇ ਤਾਣਾ, ਬੀੜੀਆਂ ਵਾਲਾ ਦੇ ਦੇ ਬੰਡਲ, ਮਹਿਕ ਦੇ ਗਾਲੇ ਪਾਉਣ ਨੂੰ ਸੰਗਲ, ਸੁੱਕੇ ਮੇਵੇ ਨਾੜ ਬਨਕਸ਼ਾ ਰੋੜੀ ਚੰਗੀ ਹੋਵੇ ਖਸਤਾ, ਬਿਸਕੁਟਾਂ ਦਾ ਪੈਕਟ ਵਧੀਆ, ਸਰੋਂ ਤੇਲ ਦਾ ਨਾਲੇ ਵਧੀਆ, ਕਿਲੋ ਸਾਬਣ ਬਿੱਲੀ ਮਾਰਕਾ ਇੱਕ ਡੱਬਾ ਨਾਲ ਦੇਈ ਚਾਰ ਦਾ, ਨਹਾਉਣ ਨੂੰ ਸਾਬਣ ਦੇ ਦੇ ਨਿਰਮਾ, ਛੇਤੀ ਦੇ ਦੇ ਲਾਵੀਂ ਚਿਰਨਾ, ਕਿਲੋ ਕਪਾ ਦੀ ਦੇਸੀ ਘਿਓ ਦਾ ਚੰਗਾ ਬਰੱਬਾ ਦੇ ਦੀ ਸੀ ਉਹਦਾ, ਮੂੰਗਫਲੀ ਗੁੜ ਗੱਚਕ ਨਾਲੇ ਕਿਲੋ ਕਪਾ ਦੀ ਛੋਲੇ ਕਾਲੇ ਚੰਗੇ ਪਾ ਦੀ, ਕਾਬਲੇ ਛੋਲ ਕਾਬਲੀ ਛੋਲੇ ਲੱਡੂਆਂ ਵਾਲਾ ਰੰਗ ਦੋ ਤੋਲੇ, ਆਟੇ ਦੀ ਥੈਲੀ ਕਿਲੋ ਕਮੈਦਾ ਪਹਿਲੀ ਵਾਲੀ ਜਮਾਤ ਦਾ ਕਹਿਦਾ, ਪੰਜ ਰੁਪਏ ਦੇਈ ਝੁਆਰੇ, ਸੌਦੇ ਗਿਣ ਕੇ ਪਾ ਦੇ ਸਾਰੇ।
ਓਹੋ, ਉਹ ਹੋਲੀ ਭਾਈ ਬੜਾ ਹੌਲੀ ਬੋਲੋ।
ਇੱਕ ਦਰਜਨ ਤੂੰ ਦੇ ਦੀ ਡੱਬੀਆਂ ਚਾਹ ਚ ਪਾਉਣ ਨੂੰ, ਲੈਚੀਆਂ ਵੱਡੀਆਂ ਪਾਈਆ, ਮੂੰਗਫਲੀ ਦੀਆਂ ਗਿਰੀਆਂ ਨਾਲੇ ਸੋਇਆ ਬੀਨ ਦੀਆਂ ਬੜੀਆਂ, ਇੱਕ ਝਾੜੂ ਤੇ ਰੀਟਾ ਚੱਪਣਾ ਦੋ ਜੋੜੇ ਨਾਲ ਦੇ ਦੀ ਬੱਦਰਾਂ, ਪਾਈਆ ਨਿੰਬੂ, ਲਸਣ ਦੀ ਗੰਢੀ, ਸਕੈਸ਼ ਦੀ ਬੋਤਲ ਦੇ ਦੇ ਚੰਗੀ, ਦੋ ਕਿਲੋ ਪਾ ਚਣੇ ਕਾਬਲੀ, ਮੂੰਗੀ ਮਸਰੀ ਦੀ ਦਾਲ ਵੀ, ਕਾਸਟਿਕ ਸੋਡਾ, ਮੀਟ ਮਸਾਲਾ, ਹਰੀ ਸੰਦਾ ਚੰਗਾ ਤਾਲਾ, ਪੰਜਾਂ ਦੀ ਇੱਕ ਦੇ ਦੇ ਬੋਕਰ ਆਈਸਕ੍ਰੀਮ ਦਾ ਨਾਲੇ ਪਾਊਡਰ, ਸਵਾ ਪੰਜਾਂ ਦੇ ਦਹੀਂ ਪਤਾਸੇ, ਸੌਦੇ ਗਿਣ ਕੇ ਰੱਖ ਦੇ ਪਾਸੇ, ਭੁਜੀਆ ਦੇ ਦੀ ਬੀਕਾਨੇਰੀ, ਮਿੱਠੀਆਂ ਪਕੌੜੀਆਂ ਨਾਲੇ ਚੈਰੀ ਥੋੜੀ ਸੇਠਾ ਕਰ ਲਾ ਕਾਲੀ, ਦਵਾ ਤੇਰੇ ਸ਼ਾਹੀ ਦੀ ਕਾਲੀ, ਨੀਲਾ ਥੋਥਾ ਫਰਨੈਲ ਦੀ ਗੋਲੀ, ਡੱਬ ਵਾਲ ਦੀ ਖਲ ਦੀ ਬੋਰੀ, ਕਲੌਂਜੀ ਦੇ ਨਾਲ ਸੱਤ ਨਿੰਬੂ ਦਾ, ਜਵਾਕਾਂ ਲਈ ਨਾਲ ਦੇਈ ਰੂੰਗਾ, ਪਾਈਆ ਖਸਕਾ ਤੇ ਫੜ ਕੇ ਡੋਰ ਵਾਲੀ ਇੱਕ ਦੇਈ ਚ ਰਖੜੀ, ਬੱਲਬ ਦੇਈ ਇੱਕ ਸੌ ਵਾਟ ਦਾ ਤੋਲਾ ਦੇ ਦੇ, ਰੰਗ ਕਾਟ ਦਾ ਅੰਡਰਵੀਅਰ ਬਨੈਣ ਚਿੱਟੀ ਲਾਸਟ ਨਾ ਕਿਤੇ ਜਾਵੇ ਖਿੱਚੀ, ਮੰਜਣ ਬੁਰਸ਼ੇ ਸੁਰਮਾ ਕਾਲਾ, ਸੌਦਾ ਦਾ ਕੋਈ ਹੈ ਨਹੀਂ ਬਾਲਾ, ਗੁੱਗਲ ਸਪਾਰੀ ਤੇ ਅਲਾਰੋਟ ਵੀ ਚੰਗੇ ਮਗ ਨਾਲ ਦਹੀਂ ਖਰੋਟ ਵੀ, ਮੁਸ਼ਕਪੂਰ ਤੇ ਮੰਜੇ ਰੀਠੇ, ਛੋਟਾ ਕੰਗਾ ਪਾਉਣ ਨੂੰ ਖੀਸੇ, ਸੁੱਕੇ ਔਲੇ ਸੁੰਡ ਤੇ ਇਮਲੀ, ਸੌਦੇ ਪਾਉਣ ਤੋਂ ਪਹਿਲਾਂ ਗਿਲਨੀ, ਨਾਈਸਲ ਦਾ ਪਿੱਤ ਪਾਊਡਰ ਲਾਲਾ, ਸਵਾ ਕੁ ਮੀਟਰ ਰੀਬਨ ਕਾਲਾ, ਸਿਰ ਦੀਆਂ ਸੂਈਆਂ ਦਾ ਇੱਕ ਪੱਤਾ ਪੇਪਰ ਦੇਣ ਵਾਲਾ ਇੱਕ ਫੱਟਾ, ਬਾਲ ਪੈਨ ਤੇ ਪੈਨਸਲ ਕਾਲੀ, ਬੈਟਰੀ ਦੇ ਦੇ ਸੈੱਲਾਂ ਵਾਲੀ, ਲਾਈਨਦਾਰ ਤੇ ਹਿਸਾਬ ਦੀ ਕਾਪੀ, ਮਿਸ਼ਰੀ ਲੱਗਦਾ ਰਹਿ ਗਈ ਬਾਕੀ ਸਟੋਵ ਪਿੰਨ ਤੇ ਨਾਲੇ ਬਰਨਾ, ਰਾਜਮਾ ਤੇ ਕਿਲੋ ਹਰਾ ਨਾਰਦਾਨਾ ਤੇ ਪਿਸਤਾ ਸੌਂਗੀ, ਚੀਜ਼ ਕੋਈ ਨਾ ਲਾ ਦੀ ਮਹਿੰਗੀ, ਬਸਕੂਏ ਬਲੇਡ ਤੇ ਰੀਲ ਇੱਕ ਚਿੱਟੀ ਚੰਗੀ ਕਰ ਦੇ ਦੇ ਤਿੱਖੀ, ਗਊ ਮਾਰਕਾ ਨੀਲ ਦੀ ਡੱਬੀ, ਮੋਮਬੱਤੀ ਇੱਕ ਦੇ ਦੇ ਵੱਡੀ, ਸਟੋਰ ਚ ਪਾਉਣ ਨੂੰ ਦੇ ਦੇ ਬੱਤੀਆਂ, ਜੇ ਕਿ ਮੈਨੂੰ ਕੱਢਦਾ ਅੱਖੀਆਂ, ਜਵਾਕਾਂ ਲਈ ਖਿੱਦੋ ਹਾਕੀ, ਬਾਕੀ ਸਮਾਨ ਤੋਂ ਪੜਦਾ ਆਪੀ, ਹਰੇ ਮਟਰਾਂ ਡੱਬਾ ਨਾਲੇ ਵਾਣ ਮੰਜੇ ਦਾ ਦੌਣ ਵੀ ਨਾਲੇ ਸਵਾ ਇੰਚੀਆਂ ਦੇਈ ਮੇਖਾਂ, ਰਹਿ ਤਾਂ ਨੀ ਗਿਆ ਕੋਈ ਸੌਦਾ ਦੇਖਾਂ, ਅਲਸੀ ਦੇ ਨਾਲ ਤਿਲ ਵੀ ਕਾਲੇ, ਸੱਚ ਇੱਕ ਅਲਸੀ ਦੇ ਨਾਲ ਤਿਲ ਵੀ ਕਾਲੇ, ਬੁਰਸ਼ ਦੇ ਇੱਕ ਲਾਉਣ ਨੂੰ ਜਾਲੇ, ਅਗਰਬੱਤੀਆਂ ਧੂਪ ਦੀ ਡੱਬੀ ਵੇਖੀ ਕਿਤੇ ਨਾ ਮਾਰਦੀ ਠੱਗੀ, ਪੈਨਸਲ ਤਰਾਸ਼ ਤੇ ਦੇਈ ਜਮੈਟਰੀ ਪੰਜ ਰੁਪਈਆਂ ਦੀ ਦੇਈ ਟਾਟਰੀ, ਰਬੜ ਸੈਂਟੋ ਦੀ ਢਾਉਣ ਨੂੰ ਅੱਖਰ ਥੋੜੇ ਲੈ ਲੈ ਭੋਜ ਤੂੰ ਪੱਤਰ, ਟਿੱਚ ਬਟਨ ਤੇ ਦੇ ਦੀ ਹੁੱਕਾਂ, ਚੰਗੇ ਪੀਸ ਨਾਲ ਦੇ ਦੀ ਜਿੱਪਾਂ, ਮਿੱਠਾ ਸੋਡਾ ਰਸਨਾ ਦੀ ਡੱਬੀ, ਬੂਟ ਪਾਲਿਸ਼ ਲਈ ਚੰਗੀ ਡੱਬੀ, ਸੂਈ ਕੰਧੂਈ ਤੇ ਪੜਦਾ ਲੱਛਾ ਦਸ ਗ੍ਰਾਮ ਤੂੰ ਦੇ ਦੀ ਕੱਥਾ, ਸਾਬੂਦਾਨਾ, ਕਲਮੀ ਸ਼ੋਰਾ, ਜਰਦਾ ਵੇਸਣ, ਦਾਤਰ ਕੌੜਾ, ਸਾਬਤ ਮੂੰਗੀ, ਦਲੇ ਹੋਏ ਛੋਲੇ, ਲਿਖ ਲੈ ਸੌਦੇ ਜੋ ਵੀ ਬੋਲੇ।
ਵਾਹ, ਉਹ ਦਿਖਾ ਦਿਓ ਵੀ ਯਾਰ। ਉਹ ਵਾਹ, ਕਮਾਲ, ਉਹ ਕਮਾਲ ਆ ਯਾਰ। ਵਾਹ ਜੀ, ਵਾਹ,
ਕਿਲੋ ਸ਼ੱਕਰ, ਕਿਲੋ ਗੁੜ ਬਈ, ਰਹਿ ਨਾ ਜਾਵੇ ਸੇਠਾ ਸੁੜ ਬਈ। ਇੱਕ ਨਸ਼ਾਦਰ ਸੂਜੀ ਪਾ ਦੀ, ਸੌਦਾ ਨਾ ਕੋਈ ਮਹਿੰਗਾ ਲਾ ਦੀ। ਝਾੜੂ ਲਾਉਣ ਵਾਲਾ ਇੱਕ ਪੋਚਾ ਵਧੀਆ ਦੇ ਦੀ, ਕਰੀ ਨਾ ਧੋਖਾ।
ਵਾਹ,
ਛੇਤੀ ਪਾ ਦੀ ਚਾਵਲ ਸੇਲਾ, ਟਾਈਮ ਮੇਰੇ ਕੋਲ ਹੈ ਨਹੀਂ ਵਿਹਲਾ। ਆਹੀ ਸਮਾਨ ਹੁਣ ਪਾ ਦੇ ਚੱਲ ਤੂੰ, ਫੇਰ ਵੇਖਾਂਗੇ ਬਾਕੀ ਕੱਲ ਨੂੰ। ਸੌਦੇ ਲੈ ਜੂ ਮਿੰਟੂ ਕੱਲ ਨੂੰ ਬਾਕੀ ਬਾਕੀ ਸ਼ਮਸ਼ੇਰ ਮੱਲੀ ਨੂੰ ਦੇ ਅਜੇ ਮਾਫੀ।
ਕਮਾਲ ਆ ਯਾਰ।
ਧੰਨਵਾਦ ਮੇਰਾ ਵੀਰਾ, ਲਿਖ ਕੇ ਰੱਖ ਤੇ ਮੈਂ ਉਹਨੇ ਗਾਹਾਂ ਜਾਇਆ।
ਧੰਨਵਾਦ, ਧੰਨਵਾਦ।